ਤੇ ਅਸੀਂ ਮੰਗ ਕਰਦੇ ਹਾਂ ਵੀ ਜਿੰਨੇ ਚਿਰ ਬੱਚੀ ਸਾਡੇ ਘਰੇ ਨਹੀਂ ਜਾਂਦੀ, ਓਨਾ ਚਿਰ ਅਸੀਂ ਸੰਘਰਸ਼ ਆ ਜਿਹੜਾ ਉਹਨੂੰ ਪੋਲਾ ਨਹੀਂ ਕਰਾਂਗੇ। ਕੱਲ੍ਹ ਨੂੰ 3 ਕੁ ਵਜੇ ਦੇ ਨਾਲ ਇੱਥੇ ਥਾਣੇ ਵਰਗੇ ਮੀਟਿੰਗ ਕਰਕੇ ਅਸੀਂ ਅਗਲੇ ਪ੍ਰੋਗਰਾਮ ਦਾ ਐਲਾਨ ਕਰਨ ਲਈ ਮਜਬੂਰ ਹੋਵਾਂਗੇ, ਕਿਉਂਕਿ ਲੋਕ ਜਿਹੜੇ ਸਾਡੇ ਵਰਕਰ ਆ ਗਰਮੀ ਦੇ ਵਿੱਚ, ਮੱਛਰ ਦੇ ਵਿੱਚ ਪਏ ਨੇ ਤੇ ਉੱਧਰੋਂ ਕੰਮ ਦਾ ਪੂਰਾ ਜ਼ੋਰ ਹੈ ਤੇ ਪੁਲਿਸ ਹੈ ਜਿਹੜੀ ਉਹ ਸਾਨੂੰ ਟਿੱਚਰਾਂ ਕਰ ਰਹੀ ਹੈ ਅੱਜ। ਉਹ ਮਾਂ ਪਿਓ ਦਾ ਬੱਚੀ ਹੈ ਜਿਹੜੀ, ਉਹਨੂੰ 16-17 ਦਿਨ ਹੋ ਗਏ ਘਰੇ ਨਹੀਂ ਗਈ ਤੇ ਉਸ ਨੂੰ ਲੱਭਣ ਵਾਸਤੇ ਸਾਡੀ ਸਰਕਾਰ ਤੇ ਪੁਲਿਸ ਬਿਲਕੁਲ ਫੇਲ ਹੋ ਚੁੱਕੀ ਹੈ। ਤੇ ਅਸੀਂ ਹੁਣ ਕੱਲ੍ਹ ਨੂੰ ਸ਼ਾਮ ਨੂੰ ਮੀਟਿੰਗ ਕਰਕੇ ਅਗਲੇ ਪ੍ਰੋਗਰਾਮ ਦਾ ਐਲਾਨ ਕਰਾਂਗੇ। ਓਨਾ ਚਿਰ ਸੰਘਰਸ਼ ਜਾਰੀ ਰਹੂਗਾ ਜਿੰਨਾ ਚਿਰ ਉਸ ਜਿਹੜੀ ਬੇਟੀ ਹੈ ਉਹ ਮਾਪਿਆਂ ਨੂੰ ਪੁਲਿਸ ਵੱਲੋਂ ਸੌਂਪ ਕੇ ਨਹੀਂ ਦਿੱਤੀ ਜਾਊਗੀ, ਕਿਉਂਕਿ ਸਾਰਾ ਜਿਹੜਾ ਮੁੰਡਾ ਲੈ ਕੇ ਗਿਆ ਸੀ ਵਗਲਾ ਕੇ, ਬਿਲਕੁਲ ਕਵਾਲ ਹੋਇਆ ਹੋਇਆਗਾ, ਪਰ ਇੱਕ ਡਰਾਮਾ ਕਰਕੇ ਪਰਚਾ ਦਰਜ ਕਰਕੇ ਉਹਨੂੰ ਜੇਲ੍ਹ ਦੇ ਵਿੱਚ ਬੰਦ ਕੀਤਾਗਾ। ਤੇ ਪਰ ਜਿਹੜੀ ਬੇਟੀ ਹੈ ਉਹ ਪਰਿਵਾਰ ਕੋਲੇ ਹੈ, ਪਰਿਵਾਰ ਕੋਈ ਰਾਹ ਨਹੀਂ ਦੇ ਰਿਹਾ। ਇਸ ਕਰਕੇ ਕੱਲ੍ਹ ਦਾ ਭਰੋਸਾ ਅਸੀਂ ਕੀਤਾ ਸੀਗਾ ਤੇ ਹੁਣ ਕੱਲ੍ਹ ਨੂੰ ਸ਼ਾਮ ਨੂੰ ਅਸੀਂ ਅਗਲੇ ਪ੍ਰੋਗਰਾਮ ਦਾ ਐਲਾਨ ਕਰਨ ਲਈ ਮਜਬੂਰ ਹੋਵਾਂਗੇ। ਜਾਂ ਤਾਂ ਸਿਰੇ ਤੋਂ ਹੀ ਲਾਉਂਦਾ ਪ੍ਰਧਾਨ। ਲੋਕਾਂ ਦਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਜੋਗੇ ਥਾਣੇ ਦੀ ਪੁਲਿਸ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਜੋਗੇ ਥਾਣੇ ਦੀ ਪੁਲਿਸ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਬੱਚੀ ਨੂੰ ਲੱਭ ਕੇ ਦਿਓ।
ਲੱਭ ਕੇ ਦਿਓ, ਲੱਭ ਕੇ ਦਿਓ।
ਪੰਜਾਬ ਤੇ ਕੇਂਦਰ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਧੀਆਂ ਭੈਣਾਂ ਦੀ ਰਾਖੀ ਕਰਨ ਵਾਲੀ ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਜੋਗੇ ਥਾਣੇ ਦੀ ਪੁਲਿਸ ਡਰਾਮਾ ਕਰਨ ਵਾਲੀ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।